ਸੰਤ ਅਤਰ ਸਿੰਘ ਜੀ ਦੀ ਮਾਤਾ ਅੰਮ੍ਰਿਤ ਨਹੀਂ ਸੀ ਛਕਿਆ। ਉਹ ਕਹਿੰਦੇ ਮਾਤਾ ਜੀ ਜਦੋਂ ਗਏ ਨਾ, ਹੁਣ ਜਮਦੂਤ ਵੀ ਸੋਚਦੇ ਸੀ ਵੀ ਸੰਤਾਂ ਦੀ ਮਾਤਾ ਹੁਣ ਕਰੀਏ ਕੀ, ਨਾਮ ਨਹੀਂ ਲਿਆ, ਗੁਰੂ ਵਾਲੇ ਨਹੀਂ ਬਣੇ। ਤੇ ਧਰਮਰਾਜ ਹੱਥ ਬੰਨੇ ਖੜ ਕੇ, ਹੁਣ ਮਾਤਾ ਕੀ ਕਰਾਂ ਮੈਂ, ਸਜ਼ਾ ਵੀ ਨਹੀਂ ਦੇ ਸਕਦਾ ਸੰਤਾਂ ਦੀ ਮਾਤਾ। ਉਹ ਸੰਤਾਂ ਦੀ ਮਾਤਾ ਜਿਹੜੇ ਇੱਕ ਸੌ ਇੱਕ ਜਪਜੀ ਸਾਹਿਬ ਰੋਜ਼ ਕਰਦੇ ਸੀ, ਗੱਜ ਕੇ ਆਖੋ ਸਤਿਨਾਮ ਧਰਮਰਾਜ ਸੋਚੀ ਪੈ ਜਾਂਦਾ ਮੈਂ ਕੀ ਕਰਾਂ।
ਸ੍ਰੀ ਵਾਹਿਗੁਰੂ।
ਕਹਿੰਦਾ ਮਾਤਾ ਸਮਾਂ ਤੈਨੂੰ ਦੇ ਦਿੰਦਾ, ਅੰਮ੍ਰਿਤ ਛਕ ਲੈ ਜਾ ਕੇ। ਫਿਰ ਮਾਤਾ ਨੇ ਅੰਮ੍ਰਿਤ ਛਕਿਆ। ਸੰਤ ਮਹਾਰਾਜ ਜੀ ਸਾਖੀ ਸੁਣਾਉਂਦੇ ਹੁੰਦੇ ਸੀ, ਕਹਿੰਦੇ ਦੇਖੋ ਫਿਰ ਦੁਬਾਰੇ ਆ ਕੇ ਅੰਮ੍ਰਿਤ ਛਕਿਆ, ਫਿਰ ਪਾਲਕੀ ਆਈ। ਸੋ ਸਾਧ ਸੰਗਤ ਗੁਰੂ ਤਾਂ ਧਾਰਨਾ ਹੀ ਪੈਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜਨਾ ਹੀ ਪੈਣਾ ਤੁਹਾਨੂੰ। ਜੇ ਬਾਬੇ ਨਾਨਕ ਨਾਲ ਨਾ ਜੁੜੇ ਨਾ, ਗੁਰੂ ਨਾਨਕ ਦੇ ਘਰ ਤੋਂ ਬਿਨਾਂ ਮੁਕਤੀ ਨਹੀਂ ਹੈ, ਇਹ ਧਿਆਨ ਰੱਖਣਾ। ਪੀਰਾਂ ਫਕੀਰਾਂ ਦੇ ਨਾਲ ਜੁੜਾਂਗੇ, ਦੇਵੀ ਦੇਵਤਿਆਂ ਨਾਲ ਜੁੜਾਂਗੇ, ਤੁਹਾਨੂੰ ਪਦਾਰਥ ਮਿਲ ਜਾਣਗੇ, ਜੋ ਤੁਹਾਡੇ ਮਨ ਦੀ ਇੱਛਾ ਸਭ ਪੂਰੀ ਹੋ ਜਾਣੀ ਹੈ, ਤੁਹਾਨੂੰ ਮੁਕਤੀ ਨਹੀਂ ਮਿਲਣੀ। ਜਿਹੜੀ ਮੁਕਤੀ ਦਾ ਦੁਆਰਾ ਨਾ, ਮੁਕਤ ਦੁਆਰਾ ਸੰਕੜਾ ਰਾਈ ਦਸਵੇਂ ਪਾਏ। ਰਾਈ ਦਾ ਕਹਿੰਦੇ ਦਸਵਾਂ ਹਿੱਸਾ, ਇਹਦੇ ਨਾਲੋਂ ਵੀ ਭੀੜਾ ਰਸਤਾ।